Ludhiana ਦੇ ਇਸਲਾਮਗੰਜ ਇਲਾਕੇ ਵਿੱਚ ਸੋਮਵਾਰ ਸ਼ਾਮ ਨੂੰ ਮਕਾਨ ਨਿਰਮਾਣ ਨੂੰ ਲੈ ਕੇ ਵਿਵਾਦ ਨੇ ਅਚਾਨਕ ਤੂਲ ਫੜ ਲਿਆ। ਗੁੱਸੇ 'ਚ ਆ ਕੇ ਇੱਕ ਗੁਆਂਢੀ ਨੇ ਲਾਇਸੈਂਸੀ ਹਥਿਆਰ ਦੇ ਨਾਲ ਦੋ ਰਾਊਂਡ ਫਾਇਰ ਕਰ ਦਿੱਤੇ। ਗਨੀਮਤ ਰਹੀ ਕਿ ਘਟਨਾ ਵਿੱਚ ਕੋਈ ਜ਼ਖਮੀ ਨਹੀਂ ਹੋਇਆ। ਸੂਚਨਾ ਮਿਲਦੇ ਹੀ ਥਾਣਾ ਡਿਵੀਜ਼ਨ ਨੰਬਰ ਦੋ ਦੀ ਪੁਲਿਸ ਮੌਕੇ ਤੇ ਪਹੁੰਚੀ, ਆਰੋਪੀ ਨੂੰ ਹਿਰਾਸਤ ਵਿੱਚ ਲੈ ਲਿਆ। ਸ਼ਿਕਾਇਤਕਰਤਾ ਔਰਤ ਨੇ ਦੱਸਿਆ ਕਿ ਉਸ ਦਾ ਬੇਟਾ ਗਲੀ 'ਚ ਪਏ ਪੱਥਰ ਹਟਾ ਰਿਹਾ ਸੀ। ਇਸ ਦੌਰਾਨ ਗੁਆਂਢੀ ਨੇ ਉੱਥੇ ਆ ਕੇ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ। ਦੇਖਦੇ ਹੀ ਦੇਖਦੇ ਆਪਣੀ ਲਾਇਸੈਂਸੀ ਪਿਸਤੌਲ ਕੱਢ ਕੇ ਫਾਇਰਿੰਗ ਸ਼ੁਰੂ ਕਰ ਦਿੱਤੀ। ਫਾਇਰਿੰਗ ਹੁੰਦੇ ਹੀ ਮਾਂ ਬੇਟਾ ਝੁੱਕ ਕੇ ਕਿਸੇ ਤਰ੍ਹਾਂ ਜਾਨ ਬਚਾ ਕੇ ਘਰ ਦੇ ਅੰਦਰ ਵੜੇ। ਫਿਲਹਾਲ ਪੁਲਿਸ ਨੇ ਆਰੋਪੀ ਨੂੰ ਹਿਰਾਸਤ ਵਿੱਚ ਲੈ ਲਿਆ ਹੈ।
ਇੱਥੇ ਗੋਲੀ ਚੱਲੀ, ਮੈਂ ਇਹੀ ਸੁਣਿਆਗਾ। ਮੈਂ ਗਲੀ ਚੋਂ ਆਇਆ, ਮੈਂ ਮੇਰਾ ਘਰ ਵੀ ਗਲੀ 'ਚ ਹੈਗਾ, ਜਿਹੜਾ ਮਕਾਨ ਬਣਿਆ ਉਹਦੇ ਵੀ ਘਰ ਵੀ ਗਲੀ 'ਚ ਹੈਗਾ। ਉਹ ਕਹਿੰਦੇ ਜੇ ਮਕਾਨ ਬਣਿਆ ਉਹਨਾਂ ਦੇ ਉਹਨਾਂ ਤੇ ਗੋਲੀ ਚੱਲੀ ਹੈਗੀ, ਲੇਕਿਨ ਗੋਲੀ ਕਿਸੇ ਨੂੰ ਬੱਚੀ ਨਹੀਂ ਵੱਜੀ ਨਹੀਂ ਹੈਗੀ। ਉਹ ਫਾਇਰਿੰਗ ਕੀਤੀ ਉਹਨਾਂ ਨੇ, ਉਹ ਬੰਦਾ ਮਤਲਬ ਕੋਈ ਫੱਟੜ ਨਹੀਂ ਹੋਇਆ। ਇੱਕ ਹੀ ਗੋਲੀ ਚੱਲੀ ਹੋਣੀ ਭਾਜੀ, ਮੈਂ ਸੁਣਿਆ, ਲੱਗੀ ਨਹੀਂ ਕਿਸੇ ਨੂੰ। ਕਾਰਨ ਇਹ ਜਗ੍ਹਾ ਦਾ ਕਾਰਨ ਭਾਜੀ, ਪ੍ਰਾਪਰਟੀ ਲੈ ਕੇ ਮਾਲਕ ਉਹ ਚ- ਚਲੇ ਗਏ ਥਾਣੇ 'ਚ ਗਏ ਨੇ। ਨਾਮ ਨਹੀਂ ਮੈਨੂੰ ਪਤਾ ਜੀ ਉਹਨਾਂ ਨਾਮ। ਪੰਡਤ ਜੀ ਹੈਗੇ ਨਾਲ, ਪੰਡਤ ਜੀ ਰਹਿੰਦੇ ਨੇ, ਪੜੋਸੀ ਉਹਨਾਂ ਦੇ, ਉਹਨਾਂ ਨੇ ਚਲਾਈ। ਨਹੀਂ, ਹਵਾਈ ਫਾਇਰ ਕੀਤਾ, ਕੁਝ ਵੀ ਕੀਤਾ, ਲੇਕਿਨ ਗੋਲੀ ਚੱਲੀ ਉੱਥੇ। ਗੋਲੀ ਚੱਲੀ? ਆਹੋ, ਪੰਡਿਤ ਜੀ ਉਹ ਥਾਣੇ ਚਲੇ ਗਏ, ਪੁਲਿਸ ਆ ਗਈ ਜੀ, ਪੁਲਿਸ ਲੈ ਗਈ ਉਹਨਾਂ ਨੂੰ।
ਇਹ ਆਪਣੇ ਲక్ష్ਮੀ ਲక్ష్ਮੀ ਨਾਰਾਇਣ ਨਾਂ ਦੇ ਬਜ਼ੁਰਗ ਹੈਗੇ, ਸੱਤਰ ਕੁ ਸਾਲ ਦੀ ਉਮਰ ਹੈਗਾ। ਉਹਨਾਂ ਦਾ ਪ੍ਰਾਪਰਟੀ ਡਿਸਪਿਊਟ ਹੈਗਾ ਚੱਲਦਾ ਲ- ਲਵਲੀ ਨਾਰੰਗ ਦੇ ਨਾਲ ਕੋਈ ਨਾਲ ਪਲਾਟ ਦਾ ਝਗੜਾ ਉਹਨਾਂ ਦਾ ਆਪਸ ਦੇ ਵਿੱਚ।
ਜੀ। ਅੱਛਾ ਜੀ।
ਉਸ ਤੋਂ ਬਾਰੇ ਅੱਜ ਕੋਈ ਕੰਸਟਰਕਸ਼ਨ ਕਰਨ ਲੱਗੇ ਸੀ ਤੇ ਉੱਥੇ ਦੋਨਾਂ ਪਾਰਟੀਆਂ ਦੀ ਬਹਿਸ ਹੋ ਗਈ। ਉਸ ਤੋਂ ਬਾਅਦ ਲక్ష్ਮੀ ਨਾਰਾਇਣ ਜੀ, ਜਿਨ੍ਹਾਂ ਦੇ ਕੋਲ ਸੱਤਰ ਸਾਲ ਏਜ ਹੈ ਇਹਨਾਂ ਦੇ, ਇਹਨਾਂ ਕੋਲ ਲਾਇਸੈਂਸੀ ਵੈਪਨ ਆਪਣਾ, ਉਹਦੇ ਨਾਲ ਇਹਨਾਂ ਨੇ ਕੋਈ ਹਵਾਈ ਫਾਇਰ ਪਤਾ ਲੱਗਿਆ ਵੀ ਸਾਨੂੰ ਕੀਤੇ ਆ।
ਜੀ।
ਬਾਕੀ ਅਸੀਂ ਹੁਣ ਮੌਕੇ ਤੇ ਆਏ ਹੈਗੇ ਆ, ਵੈਰੀਫਾਈ ਕਰ ਰਹੇ ਹਾਂ ਕੀ ਗੱਲ ਹੈ। ਕਹਿ ਰਹੇ ਆ ਦੋ ਕੀਤੇ, ਬਾਕੀ ਅਸੀਂ ਹੁਣ ਮੌਕੇ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਸ ਤੋਂ ਬਾਅਦ ਦੱਸ। ਨਹੀਂ, ਇੰਜਰੀ ਕੋਈ ਨਹੀਂ ਕਿਸੇ ਦੀ, ਲਾਇਸੈਂਸ ਹੀ ਆ ਜੀ।
ਲਾਇਸੈਂਸੀ ਹੈ ਜਾਂ ਕਿੱਦਾਂ?
ਕਹਿ ਰਹੇ ਆ ਲਾਇਸੈਂਸ ਚੈੱਕ ਕਰ ਰਹੇ ਹਾਂ।
ਲਾਇਸੈਂਸੀ ਹੈ।
ਕਾਰਨ ਇਹ ਪਰ- ਕੋਈ ਪਲਾਟ ਹੈਗਾ, ਪਲਾਟ ਦਾ ਕੋਈ ਇਹਨਾਂ ਦਾ ਆਪਸ ਇਸ਼ੂ ਹੈਗਾ ਦੋਨਾਂ ਪਾਰਟੀ ਕਹਿ ਰਹੇ ਆ।
ਪ੍ਰਾਪਰਟੀ ਦਾ ਹੀ?
ਹਾਂਜੀ, ਕਹਿੰਦੇ ਸਟੇ ਹੈਗਾ, ਬਾਕੀ ਡਾਕੂਮੈਂਟਸ ਦੇਖਣੇ ਆ ਹੁਣ ਜੀ। ਹਾਂਜੀ।
ਲੁਧਿਆਣਾ ਦੇ ਇਸਲਾਮਗੰਜ ਇਲਾਕੇ ਵਿੱਚ ਸੋਮਵਾਰ ਸ਼ਾਮ ਨੂੰ ਮਕਾਨ ਨਿਰਮਾਣ ਨੂੰ ਲੈ ਕੇ ਵਿਵਾਦ ਨੇ ਅਚਾਨਕ ਤੂਲ ਫੜ ਲਿਆ। ਗੁੱਸੇ 'ਚ ਆ ਕੇ ਇੱਕ ਗੁਆਂਢੀ ਨੇ ਲਾਇਸੈਂਸੀ ਹਥਿਆਰ ਦੇ ਨਾਲ ਦੋ ਰਾਊਂਡ ਫਾਇਰ ਕਰ ਦਿੱਤੇ। ਗਨੀਮਤ ਰਹੀ ਕਿ ਘਟਨਾ ਵਿੱਚ ਕੋਈ ਜ਼ਖਮੀ ਨਹੀਂ ਹੋਇਆ। ਸੂਚਨਾ ਮਿਲਦੇ ਹੀ ਥਾਣਾ ਡਿਵੀਜ਼ਨ ਨੰਬਰ ਦੋ ਦੀ ਪੁਲਿਸ ਮੌਕੇ ਤੇ ਪਹੁੰਚੀ, ਆਰੋਪੀ ਨੂੰ ਹਿਰਾਸਤ ਵਿੱਚ ਲੈ ਲਿਆ। ਸ਼ਿਕਾਇਤਕਰਤਾ ਔਰਤ ਨੇ ਦੱਸਿਆ ਕਿ ਉਸ ਦਾ ਬੇਟਾ ਗਲੀ 'ਚ ਪਏ ਪੱਥਰ ਹਟਾ ਰਿਹਾ ਸੀ। ਇਸ ਦੌਰਾਨ ਗੁਆਂਢੀ ਨੇ ਉੱਥੇ ਆ ਕੇ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ। ਦੇਖਦੇ ਹੀ ਦੇਖਦੇ ਆਪਣੀ ਲਾਇਸੈਂਸੀ ਪਿਸਤੌਲ ਕੱਢ ਕੇ ਫਾਇਰਿੰਗ ਸ਼ੁਰੂ ਕਰ ਦਿੱਤੀ। ਫਾਇਰਿੰਗ ਹੁੰਦੇ ਹੀ ਮਾਂ ਬੇਟਾ ਝੁੱਕ ਕੇ ਕਿਸੇ ਤਰ੍ਹਾਂ ਜਾਨ ਬਚਾ ਕੇ ਘਰ ਦੇ ਅੰਦਰ ਵੜੇ। ਫਿਲਹਾਲ ਪੁਲਿਸ ਨੇ ਆਰੋਪੀ ਨੂੰ ਹਿਰਾਸਤ ਵਿੱਚ ਲੈ ਲਿਆ ਹੈ।
ਇੱਥੇ ਗੋਲੀ ਚੱਲੀ, ਮੈਂ ਇਹੀ ਸੁਣਿਆਗਾ। ਮੈਂ ਗਲੀ ਚੋਂ ਆਇਆ, ਮੈਂ ਮੇਰਾ ਘਰ ਵੀ ਗਲੀ 'ਚ ਹੈਗਾ, ਜਿਹੜਾ ਮਕਾਨ ਬਣਿਆ ਉਹਦੇ ਵੀ ਘਰ ਵੀ ਗਲੀ 'ਚ ਹੈਗਾ। ਉਹ ਕਹਿੰਦੇ ਜੇ ਮਕਾਨ ਬਣਿਆ ਉਹਨਾਂ ਦੇ ਉਹਨਾਂ ਤੇ ਗੋਲੀ ਚੱਲੀ ਗਈ, ਲੇਕਿਨ ਗੋਲੀ ਕਿਸੇ ਨੂੰ ਬੱਚੀ ਨਹੀਂ ਵੱਜੀ ਨਹੀਂ ਹੈਗੀ। ਉਹ ਫਾਇਰਿੰਗ ਕੀਤੀ ਉਹਨਾਂ ਨੇ, ਉਹ ਬੰਦਾ ਮਤਲਬ ਕੋਈ ਫੱਟੜ ਨਹੀਂ ਹੋਇਆ। ਇੱਕ ਹੀ ਗੋਲੀ ਚੱਲੀ ਹੋਣੀ ਭਾਜੀ, ਮੈਂ ਸੁਣਿਆ, ਲੱਗੀ ਨਹੀਂ ਕਿਸੇ ਨੂੰ।
ਕਾਰਨ ਕੋਈ
ਕਾਰਨ ਇਹ ਜਗ੍ਹਾ ਦਾ ਕਾਰਨ ਭਾਜੀ, ਪ੍ਰਾਪਰਟੀ ਲੈ ਕੇ ਮਾਲਕ ਉਹ ਚ- ਚਲੇ ਗਏ, ਥਾਣੇ 'ਚ ਗਏ ਨੇ। ਨਾਮ ਨਹੀਂ ਮੈਨੂੰ ਪਤਾ ਜੀ ਉਹਨਾਂ ਨਾਮ।
ਕੋਈ ਪਤਾ ਹੋਵੇ?
ਪੰਡਤ ਜੀ ਹੈਗੇ ਨਾਲ, ਪੰਡਤ ਜੀ ਰਹਿੰਦੇ ਨੇ, ਪੜੋਸੀ ਹੈਗੇ ਉਹਨਾਂ ਦੇ, ਉਹਨਾਂ ਨੇ ਚਲਾਈ। ਨਹੀਂ, ਹਵਾਈ ਫਾਇਰ ਕੀਤਾ, ਕੁਝ ਵੀ ਕੀਤਾ, ਲੇਕਿਨ ਗੋਲੀ ਚੱਲੀ ਉੱਥੇ।
ਗੋਲੀ ਚੱਲੀ ਹੈ।
ਆਹੋ, ਪੰਡਿਤ ਜੀ ਉਹ ਥਾਣੇ ਚਲੇ ਗਏ, ਪੁਲਿਸ ਆ ਗਈ ਸੀ, ਪੁਲਿਸ ਲੈ ਗਈ ਉਹਨਾਂ ਨੂੰ।
ਇਹ ਆਪਣੇ ਲక్ష్ਮੀ ਲక్ష్ਮੀ ਨਾਰਾਇਣ ਨਾਂ ਦੇ ਬਜ਼ੁਰਗ ਹੈਗੇ, ਸੱਤਰ ਕੁ ਸਾਲ ਦੀ ਉਮਰ ਹੈਗਾ। ਉਹਨਾਂ ਦਾ ਪ੍ਰਾਪਰਟੀ ਡਿਸਪਿਊਟ ਹੈਗਾ ਚੱਲਦਾ ਲ- ਲਵਲੀ ਨਾਰੰਗ ਦੇ ਨਾਲ ਕੋਈ ਨਾਲ ਪਲਾਟ ਦਾ ਝਗੜਾ ਉਹਨਾਂ ਦਾ ਆਪਸ ਦੇ ਵਿੱਚ।
ਜੀ। ਅੱਛਾ ਜੀ।
ਉਸ ਤੋਂ ਬਾਰੇ ਅੱਜ ਕੋਈ ਕੰਸਟਰਕਸ਼ਨ ਕਰਨ ਲੱਗੇ ਸੀ ਤੇ ਉੱਥੇ ਦੋਨਾਂ ਪਾਰਟੀਆਂ ਦੀ ਬਹਿਸ ਹੋ ਗਈ। ਉਸ ਤੋਂ ਬਾਅਦ ਲక్ష్ਮੀ ਨਾਰਾਇਣ ਜੀ, ਜਿਨ੍ਹਾਂ ਦੇ ਕੋਲ ਸੱਤਰ ਸਾਲ ਏਜ ਹੈ ਇਹਨਾਂ ਦੇ, ਇਹਨਾਂ ਕੋਲ ਲਾਇਸੈਂਸੀ ਵੈਪਨ ਆਪਣਾ, ਉਹਦੇ ਨਾਲ ਇਹਨਾਂ ਨੇ ਕੋਈ ਹਵਾਈ ਫਾਇਰ ਪਤਾ ਲੱਗਿਆ ਵੀ ਸਾਨੂੰ ਕੀਤੇ ਆ।
ਜੀ।
ਬਾਕੀ ਅਸੀਂ ਹੁਣ ਮੌਕੇ ਤੇ ਆਏ ਹੈਗੇ ਆ, ਵੈਰੀਫਾਈ ਕਰ ਰਹੇ ਹਾਂ ਕੀ ਗੱਲ ਹੈ। ਕਹਿ ਰਹੇ ਆ ਦੋ ਕੀਤੇ, ਬਾਕੀ ਅਸੀਂ ਹੁਣ ਮੌਕੇ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਸ ਤੋਂ ਬਾਅਦ ਦੱਸ। ਨਹੀਂ, ਇੰਜਰੀ ਕੋਈ ਨਹੀਂ ਕਿਸੇ ਦੀ, ਲਾਇਸੈਂਸ ਹੀ ਆ ਜੀ।
ਲਾਇਸੈਂਸੀ ਹੈ ਜਾਂ ਕਿੱਦਾਂ?
ਕਹਿ ਰਹੇ ਆ ਲਾਇਸੈਂਸ ਚੈੱਕ ਕਰ ਰਹੇ ਹਾਂ ਜੀ।
ਲਾਇਸੈਂਸੀ ਹੈ ਪ੍ਰਾਪਰਟੀ ਦਾ ਹੀ।
ਕਾਰਨ ਇਹ ਪ- ਕੋਈ ਪਲਾਟ ਹੈਗਾ, ਪਲਾਟ ਦਾ ਕੋਈ ਇਹਨਾਂ ਦਾ ਆਪਸ ਇਸ਼ੂ ਹੈਗਾ ਦੋਨਾਂ ਪਾਰਟੀ ਕਹਿ ਰਹੇ ਆ। ਹਾਂਜੀ, ਕਹਿੰਦੇ ਸਟੇ ਹੈਗਾ, ਬਾਕੀ ਡਾਕੂਮੈਂਟਸ ਦੇਖਣੇ ਆ ਹੁਣ ਜੀ। ਹਾਂਜੀ।